ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀ ਮਾਰਵਾੜੀ ਘੋੜੀ ਲੈ ਕੇ ਆਏ ਹਾਂ। ਘੋੜੀ ਦੀ ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਪਟਾ ਤੇ ਚਾਰ ਪੈਰ ਚਿੱਟੇ, ਪੰਜ ਕਲਿਆਣ ਘੋੜੀ ਆ ਤੇ ਘੋੜੀ ਦੀ ਹਾਈਟ ਹੈਗੀ ਆ ਵਾਟਰ ਸਕੇਲ ਵਾਲੀ 59 ਇੰਚ ਤੇ 4 ਮਹੀਨਿਆਂ ਦੀ ਘੋੜੀ ਗੱਭਣ, ਚੈੱਕ ਪਾਸ ਹੈ ਜੀ। ਨਾਗ ਘੋੜੇ ਦੇ ਬੱਚੇ ਤੋਂ, ਕੋਈ ਨਾਗ ਘੋੜੇ ਦਾ ਬੱਚਾ ਕਾਲਾ ਘੋੜਾ, ਉਹ ਘੋੜੇ ਤੋਂ ਗੱਭਣ, ਚੈੱਕ ਪਾਸ ਹੈ ਜੀ। ਤੇ ਮੁੱਲ ਇਹਦਾ ਜਾਇਜ਼ ਆ। ਮਾਲਕ ਵੀਰ ਇਹਦਾ ਮੁੱਲ ਕਰਦੇ ਆ 1,10,000 ਰੁਪਈਆ ਤੇ ਬਾਕੀ ਉਹਦੇ ਵਿੱਚੋਂ ਤੁਹਾਡਾ ਮਾਣ ਤਾਨ ਕਰ ਦੇਣਗੇ। ਘੋੜੀ ਤੁਹਾਨੂੰ ਭਾਅ 'ਚ ਬਣ ਜੂਗੀ ਤੇ ਬਾਕੀ ਸੋਹਣੀ ਆ ਘੋੜੀ, ਕੰਨਾਂ ਕੰਨਾਂ ਦੀ ਪੂਰੀ ਸ਼ੌਕੀਨ ਆ। ਤੇ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾਗਾ ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।